ਕਰ ਪਿਆਰੇ, ਖਸਮਾਂ ਨਾ ਕਰ ਪਿਆਰੇ।
ਪ੍ਰਭ ਜੀਓ,
ਪ੍ਰਭ ਜੀਓ, ਪ੍ਰਭ ਜੀਓ, ਪ੍ਰਭ ਜੀਓ, ਖਸਮਾਂ ਨਾ ਕਰ ਪਿਆਰੇ, ਖਸਮਾਂ ਨਾ ਕਰ ਪਿਆਰੇ, ਖਸਮਾਂ ਨਾ ਕਰ ਪਿਆਰੇ। ਸੁਨੋ ਬੇਨੰਤੀ ਠਾਕੁਰ, ਸੁਨੋ ਬੇਨੰਤੀ
ਠਾਕੁਰ ਮੇਰੇ, ਜੀਅ ਜੰਤ ਸਭ ਤਾਰੇ, ਜੀ ਜੰਤ ਤੇਰੇ
ਤਾਰੇ।
ਰਾਖ ਪੈਜ ਨਾਮ ਆਪਣੇ ਕੀ,
ਰਾਖ ਪੈਜ ਨਾਮ ਆਪਣੇ ਕੀ,
ਕਰਨ ਕਰਾਵਨ ਹਾਰੇ, ਖਸਮਾਂ
ਨਾ ਕਰ ਪਿਆਰੇ,
ਖਸਮਾਂ
ਕਰ ਪਿਆਰੇ।
ਸੁਣੀ ਪੁਕਾਰ ਸਮਰੱਥ ਸੁਆਮੀ, ਸੁਣੀ ਪੁਕਾਰ
ਸਮਰੱਥ ਸੁਆਮੀ, ਸੁਣੀ ਪੁਕਾਰ ਸਮਰੱਥ ਸੁਆਮੀ, ਸੁਣੀ ਪੁਕਾਰ ਸਮਰੱਥ ਸੁਆਮੀ, ਬੰਧਨ ਕਾਟ ਸਵਾਰੇ।
ਸੁਣੀ ਪੁਕਾਰ ਸਮਰੱਥ ਸੁਆਮੀ, ਬੰਧਨ ਸਵਾਰੇ।
ਕਾਟ
ਪਹਿਰ ਸਿਰ ਪਾਓ ਸੇਵਕ ਜਨ ਮੇਲੇ, ਪਹਿਰ ਸਿਰ ਪਾਓ
ਸੇਵਕ ਜਨ ਮੇਲੇ,
ਨਾਨਕ ਪ੍ਰਗਟ ਪਹਾਰੇ। ਖਸਮਾਂ
ਕਰ ਪਿਆਰੇ, ਖਸਮਾਂ ਨਾ ਕਰ ਪਿਆਰੇ।
ਪ੍ਰਭ ਜੀਓ, ਪ੍ਰਭ ਜੀਓ, ਪ੍ਰਭ ਜੀਓ, ਪ੍ਰਭ ਜੀਓ, ਖਸਮਾਂ ਨਾ ਕਰ ਪਿਆਰੇ, ਖਸਮਾਂ ਨਾ ਕਰ ਪਿਆਰੇ, ਖਸਮਾਂ ਨਾ ਕਰ ਪਿਆਰੇ। ਬੁਰੇ ਭਲੇ ਹਮ ਥਾਰੇ,
ਬੁਰੇ ਭਲੇ
ਹਮ ਥਾਰੇ, ਖਸਮਾਂ
ਨਾ ਕਰ ਪਿਆਰੇ, ਖਸਮਾਂ ਨਾ ਕਰ ਪਿਆਰੇ।
ਪ੍ਰਭ ਜੀਓ, ਪ੍ਰਭ ਜੀਓ, ਪ੍ਰਭ ਜੀਓ, ਪ੍ਰਭ ਜੀਓ,
ਖਸਮਾਂ ਨਾ ਕਰ ਪਿਆਰੇ, ਖਸਮਾਂ ਨਾ ਕਰ ਪਿਆਰੇ, ਖਸਮਾਂ ਨਾ ਕਰ ਪਿਆਰੇ, ਖਸਮਾਂ ਨਾ ਕਰ ਪਿਆਰੇ, ਖਸਮਾਂ ਨਾ ਕਰ ਪਿਆਰੇ,
ਕਰ ਪਿਆਰੇ,
ਕਰ ਪਿਆਰੇ।
ਸਤਿ ਸ੍ਰੀ ਅਕਾਲ। ਬਹੁਤ ਸ਼ੁਕਰਾਨਾ ਸਾਰਿਆਂ ਦਾ, ਇਥੋਂ ਦੀ ਸਾਰੀ ਸੰਗਤ ਦਾ, ਪ੍ਰਬੰਧਕ ਕਮੇਟੀ ਦਾ, ਪਾਵਨ ਸਥਾਨ ਦੇ ਸਾਰੇ ਹੀ ਸੇਵਾਦਾਰਾਂ ਦਾ, ਪਿਆਰਿਆਂ ਦਾ, ਭਾਈ ਹਰਜਿੰਦਰ ਸਿੰਘ ਜੀ ਦਾ, ਗਿਆਨੀ ਜੀ ਦਾ, ਭੈਣ ਜੀ ਦਾ ਸ਼ੁਕਰਾਨਾ, ਸਾਰੇ ਚੈਨਲ ਵਾਲਿਆਂ ਦਾ, ਪੀਟੀਸੀ ਤੇ ਹੋਰ ਚੈਨਲ ਸਾਊਂਡ ਵਾਲੇ ਸਭ ਦਾ ਸ਼ੁਕਰਾਨਾ। ਤੇ ਆਓ ਅਗਲਾ ਪ੍ਰੋਗਰਾਮ ਬੜੇ ਹੀ ਪਿਆਰੇ ਸਾਡੇ ਸਤਿਕਾਰਯੋਗ ਗਿਆਨੀ ਵਰਿਆਮ ਸਿੰਘ ਜੀ, ਉਹ ਆਪ ਜੀ ਨੂੰ ਸਰਵਣ ਕਰਨਗੇ। ਸਾਡੀਆਂ ਭੁੱਲਾਂ ਬਖਸ਼ ਦੇਣੀਆਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਬਹੁਤ ਧੰਨਵਾਦ ਪ੍ਰਿੰਸੀਪਲ ਸੁਖਵੰਤ ਸਿੰਘ ਜੀ, ਆਪ ਜੀ ਨੂੰ ਗੁਰਬਾਣੀ ਕੀਰਤਨ ਦੇ ਦੁਆਰਾ ਨਿਹਾਲ ਕਰ ਰਹੇ ਸਨ। ਬਹੁਤ ਹੀ ਆਨੰਦਮਈ ਮਾਹੌਲ ਇਹਨਾਂ ਨੇ ਸਿਰਜਿਆ। ਸ਼ਬਦ ਗਾਇਨ ਕਰ ਰਹੇ ਸਨ, ਪ੍ਰਭ ਜੀਓ ਖਸਮਾ ਨਾ ਕਰ ਪਿਆਰੇ, ਬੁਰੇ ਭਲੇ ਹਮ ਥਾਰੇ ਰਹਾਉ। ਪੰਚਮ ਪਾਤਸ਼ਾਹ ਜੀ ਦਾ ਉਚਾਰਨ ਕੀਤਾ ਹੋਇਆ ਸ਼ਬਦ। ਮਹਾਰਾਜ ਜੀ ਵਜ਼ਦ ਦੇ ਵਿੱਚ ਆ ਕੇ ਅਕਾਲ ਪੁਰਖ ਨੂੰ ਮੁਖਾਤਬ ਹੁੰਦੇ ਆ। ਮਹਾਰਾਜ ਜੀ ਕਹਿੰਦੇ, ਅਸੀਂ ਦੁਨਿਆਵੀ ਜੀਵ ਹਾਂ, ਸਾਥੋਂ ਭੁੱਲਾਂ ਹੋ ਜਾਂਦੀਆਂ ਨੇ ਔਰ ਸੁਭਾਵਿਕ ਨੇ, ਪਰ ਹੇ ਵਾਹਿਗੁਰੂ, ਤੂੰ ਆਪਣਾ ਜੋ ਖਸਮਾਂ ਵਾਲਾ ਫਰਜ਼ ਹੈ ਨਾ, ਉਹ ਪੂਰਾ ਕਰ। ਜਿਵੇਂ ਇੱਕ ਪਰਿਵਾਰ ਦਾ ਮੁਖੀ ਹੁੰਦਾ ਹੈ ਨਾ, ਉਹ ਆਪਣੇ ਪਰਿਵਾਰ ਦੇ ਬੱਚਿਆਂ ਦੇ ਗੁਨਾਹ ਨਹੀਂ ਵੇਖਦਾ ਹੁੰਦਾ। ਉਹਦਾ ਇੱਕ ਬਿਰਦ ਹੁੰਦਾ ਹੈ, ਉਹਦਾ ਕਰਮ ਹੁੰਦਾ ਹੈ ਕਿ ਜੋ ਮੇਰੀ ਛਤਰ ਛਾਇਆ ਦੇ ਹੇਠ ਨੇ, ਜੋ ਮੇਰਾ ਪਰਿਵਾਰ ਮੇਰੇ ਸ਼ੈਲਟਰ ਦੇ ਅਧੀਨ ਹੈ, ਉਹਨੂੰ ਮੈਂ ਕਿਵੇਂ ਸੁੱਖ ਸਹੂਲਤਾਂ ਮੁਹੱਈਆ ਕਰਾਵਾਂ। ਇਹ ਤੇ ਦੁਨੀਆ ਦੀ ਗੱਲ ਹੈ। ਮਹਾਰਾਜ ਕਹਿ ਰਹੇ, ਤੂੰ ਅਕਾਲ ਪੁਰਖ ਵਾਹਿਗੁਰੂ, ਤੂੰ ਦੁਨੀਆ ਦਾ ਖਸਮ ਹੈ, ਅਸੀਂ ਭੁੱਲਣਹਾਰ ਜੀਵ ਹਾਂ, ਕਿਰਪਾ ਕਰ ਤੂੰ ਆਪਣਾ ਖਸਮਾਂ ਵਾਲਾ ਜੋ ਗੁਣ ਹੈ ਨਾ, ਉਹ ਪੂਰਾ ਕਰ, ਸਾਨੂੰ ਬੁਲਿਆ। ਗੁਰਦਾਸ ਸਾਹਿਬ ਜੀ ਦੀਆਂ ਰਚਨਾਵਾਂ ਪੜ੍ਹਦੇ ਆ ਨਾ, ਭਾਈ ਗੁਰਦਾਸ ਸਾਹਿਬ ਜੀ ਨੇ ਵੀ ਕਮਾਲ ਕੀਤੀ ਹੈ। ਭਾਈ ਗੁਰਦਾਸ ਸਾਹਿਬ ਇੱਥੋਂ ਤੱਕ ਕਹਿੰਦੇ ਹੈ, ਤੋਸੋ ਨਾ ਨਾਥ ਅਸੋ ਨਾ ਦਾਨੀ ਨਾ ਮੋਸੋ ਭਿਖਾਰੀ। ਭਾਈ ਗੁਰਦਾਸ ਸਾਹਿਬ ਕਿੰਨੀ ਨਿਮਰਤਾ ਦੇ ਵਿੱਚ ਚਲੇ ਜਾਂਦੇ ਆ। ਕਹਿੰਦੇ ਤੇਰੇ ਵਰਗਾ ਰੱਖਣ ਵਾਲਾ ਕੋਈ ਨਹੀਂ ਤੇ ਮੇਰੇ ਵਰਗਾ ਅਨਾਥ ਕੋਈ ਨਹੀਂ। ਤੋਸੋ ਨਾ ਨਾਥ, ਤੇਰੇ ਵਰਗਾ ਨਾਥ ਕੋਈ ਨਹੀਂ, ਮੇਰੇ ਵਰਗਾ ਅਨਾਥ ਕੋਈ ਨਹੀਂ। ਤੋਸੋ ਨਾ ਦਾਨੀ ਨਾ ਮੋਸੋ ਭਿਖਾਰੀ। ਵਾਹਿਗੁਰੂ ਤੇਰੇ ਵਰਗਾ ਦਾਨੀ ਕੋਈ ਨਹੀਂ ਤੇ ਮੇਰੇ ਵਰਗਾ ਭਿਖਾਰੀ ਕੋਈ ਨਹੀਂ। ਮੋਸੋ ਨਾ ਦੀਨ ਦਿਆਲ ਨਾ ਤੋਸਰ, ਮੇਰੇ ਵਰਗਾ ਸੰਸਾਰ ਤੋਂ ਧੱਕਿਆ ਹੋਇਆ ਕੋਈ ਨਹੀਂ ਤੇ ਤੇਰੇ ਵਰਗਾ ਸੰਸਾਰ ਤੇ ਦਿਆਲੂ ਕੋਈ ਨਹੀਂ। ਮੋਸੋ ਨਾ ਦੀਨ ਦਿਆਲ ਨਾ ਤੋਸਰ, ਮੋਸੋ ਬੇਕਾਰੀ ਨਾ ਤੋਸੋ ਉਪਕਾਰੀ। ਮੇਰੇ ਵਰਗਾ ਵਿਕਾਰਾਂ ਦੇ ਵਿੱਚ ਖਚਿਤ ਬੰਦਾ ਕੋਈ ਨਹੀਂ ਤੇ ਤੇਰੇ ਵਰਗਾ ਉਪਕਾਰ ਕਰਨ ਵਾਲਾ ਇਸ ਦੁਨੀਆ ਤੇ ਕੋਈ ਨਹੀਂ। ਮੋਸੋ ਨਾ ਪਤਤ ਪਾਵਨ ਨਾ ਤੋਸਰ, ਮੇਰੇ ਵਰਗਾ ਪਾਪੀ ਪਤਿਤ ਕੋਈ ਨਹੀਂ, ਤੇਰੇ ਵਰਗਾ ਪਵਿੱਤਰ ਕਰਨ ਵਾਲਾ ਕੋਈ ਨਹੀਂ। ਮੋਸੋ ਨਾ ਪਤਤ ਪਾਵਨ ਨਾ ਤੋਸਰ, ਮੋਸੋ ਵਿਚਾਰੀ ਮੋਸੋ ਅਗਿਆਨੀ ਨਾ ਤੋਸੋ ਵਿਚਾਰੀ। ਹੇ ਵਾਹਿਗੁਰੂ, ਮੇਰੇ ਵਰਗਾ ਅਗਿਆਨੀ ਕੋਈ ਨਹੀਂ, ਤੇਰੇ ਵਰਗਾ ਵਿਚਾਰਵਾਨ ਕੋਈ ਨਹੀਂ। ਆਖਰੀ ਪੰਕਤੀ ਬੜੀ ਕਮਾਲ ਦੀ ਜਿਹੜੀ ਮੈਂ ਕਹਿਣਾ ਚਾਹੁੰਦਾ, ਭਾਈ ਗੁਰਦਾਸ ਸਾਹਿਬ ਅਖੀਰ ਦੇ ਵਿੱਚ ਕਹਿੰਦੇ ਆ, ਮੋਰੇ ਹੈ ਔਗਣ ਤੂੰ ਗੁਣ ਸਾਗਰ, ਜਾਤ ਰਸਾਤਲ ਓਟ ਤਿਹਾਰੀ। ਵਾਹਿਗੁਰੂ ਮੇਰੇ ਤੇ ਔਗਣ ਹੀ ਬਰੇ ਆ, ਤੂੰ ਤੇ ਗੁਣਾਂ ਦਾ ਸਾਗਰ ਹੈ, ਮੈਂ ਲਗਾਤਾਰ ਰਸਾਤਲ ਦੇ ਵਿੱਚ ਜਾ ਰਿਹਾ, ਮੈਂ ਲਗਾਤਾਰ ਗਰਕਦਾ ਜਾ ਰਿਹਾ, ਮੈਨੂੰ ਤੇਰੀ ਓਟ ਹੈ, ਬਾਂਹ ਫੜ ਕੇ ਮੈਨੂੰ ਰੱਖ ਲੈ, ਤੂੰ ਰੱਖ ਸਕਦਾ ਹੈ। ਇਸੇ ਤਰ੍ਹਾਂ ਗੁਰੂ ਅਰਜਨ ਦੇਵ ਜੀ ਮਹਾਰਾਜ ਅਕਾਲ ਪੁਰਖ ਨੂੰ ਕਹਿੰਦੇ ਐ, ਪ੍ਰਭ ਜੀਓ ਖਸਮਾ ਨਾ ਕਰ ਪਿਆਰੇ, ਬੁਰੇ ਭਲੇ ਹਮ ਥਾਰੇ। ਕਿੰਨਾ ਕਮਾਲ ਦਾ ਸ਼ਬਦ ਭਾਈ ਸਾਹਿਬ ਜੀ ਨੇ ਪੜ੍ਹਿਆ। ਹੁਣ ਮੈਂ ਬੜੇ ਹੀ ਅਦਬ ਦੇ ਨਾਲ ਬੇਨਤੀ ਕਰ ਰਿਹਾ
ਭਾਈ ਹਰਜਿੰਦਰ ਸਿੰਘ ਜੀ ਸ਼੍ਰੋਮਣੀ ਰਾਗੀ ਬੜੇ ਹੀ ਕਮਾਲ ਦੇ ਕੀਰਤਨੀਏ ਨੇ, ਬੜਾ ਆਨੰਦ ਬਖਸ਼ਦੇ ਆ। ਉਹਨਾਂ ਨੇ ਹੁਣ ਆਪ ਜੀ ਦੇ ਮੁਖਾਤ ਆਪ ਜੀ ਨੂੰ ਗੁਰਬਾਣੀ ਕੀਰਤਨ ਦੇ ਦੁਆਰਾ ਨਿਹਾਲ ਕਰਨਾ ਹੈ। ਜਿਸ ਤਰ੍ਹਾਂ ਬੜੇ ਇਤਮਿਨਾਨ ਦੇ ਨਾਲ ਤੁਸੀਂ ਸਾਰੇ ਸਜੇ ਬੈਠੇ ਹੋ, ਇਸੇ ਤਰ੍ਹਾਂ ਆਸ ਤੇ ਤਵੱਕੋ ਕਰਦੇ ਆ ਆਪ ਜੀ ਇਸੇ ਤਰ੍ਹਾਂ ਸਜੇ ਬੈਠੋਗੇ। ਇੱਕ ਵਿਦਵਾਨ ਪੁਰਸ਼ ਕਹਿੰਦਾ ਹੈ ਕਿ ਜਦੋਂ ਅਸਮਾਨ ਦੇ ਵਿੱਚ ਕਾਲੀਆਂ ਘਟਨਾ ਘਟਾਵਾਂ ਆ ਜਾਂਦੀਆਂ ਨੇ, ਉਹਨਾਂ ਕਾਲੀਆਂ ਘਟਾਵਾਂ ਨੂੰ ਵੇਖ ਕੇ ਮੋਰ ਪੈਲਾਂ ਪਾਉਂਦਾ, ਉਹਨੂੰ ਬੜੀ ਖੁਸ਼ੀ ਹੁੰਦੀ ਹੈ। ਕਹਿੰਦਾ ਜਦੋਂ ਫੁੱਲ ਖਿੜਦੇ ਆ ਤੇ ਖਿੜੇ ਹੋਏ ਫੁੱਲਾਂ ਨੂੰ ਵੇਖ ਕੇ ਭੌਰੇ ਆ ਕੇ ਗੁੰਜਾਰਾਂ ਪਾਉਂਦੇ ਆ, ਉਹਨੂੰ ਬੜਾ ਆਨੰਦ ਆਉਂਦਾ ਭੌਰਿਆਂ ਨੂੰ। ਕਹਿੰਦਾ ਜਿਵੇਂ ਅੰਬੀਆਂ ਨੂੰ ਬੂਰ ਪੈਂਦਾ, ਉਹਨਾਂ ਅੰਬੀਆਂ ਦੇ ਬੂਰ ਨੂੰ ਵੇਖ ਕੇ ਕੋਇਲ ਦਾ ਮਨ ਮੰਤਰ ਮੁਗਧ ਹੋ ਜਾਂਦਾ ਹੈ, ਕੋਇਲ ਆਪਣੇ ਮਿੱਠੇ ਬੋਲ ਬੋਲਦੀ ਹੈ।
ਇਸੇ ਤਰ੍ਹਾਂ ਜਦੋਂ ਸੰਗਤ ਬੜੇ ਪਿਆਰ ਨਾਲ, ਮੁਹੱਬਤ ਦੇ ਨਾਲ ਤੇ ਇਤਮਿਨਾਨ ਦੇ ਨਾਲ ਬਾਣੀ ਸਰਵਣ ਕਰਦੀ ਹੈ, ਫਿਰ ਰਾਗੀ ਸਿੰਘ ਸਾਹਿਬ ਨੂੰ ਕੀ
ਵਾਹਿਗੁਰੂ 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 ਵਾਹਿਗੁਰੂ।
ਵਾਹਿਗੁਰੂ ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਵਾਹਿਗੁਰੂ।
ਏ ਗੁਰੂ ਵਾਹਿਗੁਰੂ
ਵਾਹਿਗੁਰੂ।
ਵਾਹਿਗੁਰੂ। ਵਾਹਿਗੁਰੂ। ਰੈਣ ਗਵਾਈ ਸੋਇ ਕੈ, ਦਿਵਸ ਗਵਾਇਆ ਖਾਏ। ਹੀਰੇ ਜੈਸਾ ਜਨਮ ਹੈ, ਕੌਡੀ ਬਦਲੇ ਜਾਏ। ਰੈਣ ਗਵਾਈ ਸੋਇ ਕੈ, ਦਿਵਸ ਗਵਾਇਆ ਖਾਏ। ਹੀਰੇ ਜੈਸਾ ਜਨਮ ਹੈ, ਕੌਡੀ ਬਦਲੇ ਜਾਏ। ਗਵਾਈ ਸੋਇ ਕੈ, ਦਿਵਸ ਗਵਾਇਆ ਖਾਏ। ਹੀਰੇ ਜੈਸਾ ਜਨਮ ਹੈ, ਕੌਡੀ ਬਦਲੇ ਜਾਏ। ਰੈਣ ਗਵਾਈ ਸੋਇ ਕੈ। ਨਾਮ ਨਾ ਜਾਣਿਆ ਰਾਮ ਕਾ, ਨਾਮ ਨਾ ਜਾਣਿਆ ਰਾਮ ਕਾ ਮੂੜੇ, ਫਿਰ ਪਾਛੈ ਪਛਤਾਏ ਰੇ, ਫਿਰ ਪਾਛੈ ਪਛਤਾਏ। ਰੈਣ ਗਵਾਈ ਸੋਇ ਕੈ, ਦਿਵਸ ਗਵਾਇਆ ਖਾਏ। ਹੀਰੇ ਜੈਸਾ ਜਨਮ ਹੈ, ਕੋਟੀ ਬਦਲੇ ਜਾਏ। ਰੈਣ ਗਵਾਈ ਸੋਇ ਕੈ, ਦਿਵਸ ਗਵਾਇਆ ਖਾਏ। ਹੀਰੇ ਜੈਸਾ ਜਨਮ ਹੈ, ਕੋਟੀ ਬਦਲੇ ਜਾਏ। ਰੈਣ ਗਵਾਈ ਸੋਇ ਕੈ। ਅਨੰਤ ਤਨ ਧਰਣੀ ਧਰੇ, ਅਨੰਤ ਤਨ ਧਰਣੀ ਧਰੇ, ਅੰਤ ਨ ਚਾਹਿਆ ਜਾਏ। ਅਨੰਤ ਤਨ ਧਰਣੀ ਧਰੇ, ਅੰਤ ਨ ਚਾਹਿਆ ਜਾਏ। ਅਨੰਤ ਨ ਚਾਹਿਆ ਜਾਏ, ਸੇ ਆਏ ਅਨੰਤ ਗਵਾਏ। ਰੈਣ ਗਵਾਈ ਸੋਇ ਕੈ, ਦਿਵਸ ਗਵਾਇਆ ਖਾਏ। ਹੀਰੇ ਜੈਸਾ ਜਨਮ ਹੈ, ਕੋਟੀ ਬਦਲੇ ਜਾਏ। ਰੈਣ ਗਵਾਈ ਸੋਇ ਕੈ, ਦਿਵਸ ਗਵਾਇਆ ਖਾਏ। ਹੀਰੇ ਜੈਸਾ ਜਨਮ ਹੈ, ਕੋਟੀ ਬਦਲੇ ਜਾਏ। ਰੈਣ ਗਵਾਈ ਸੋਇ ਕੈ। ਨਾਨਕ ਕਰਣਾ ਜਿਨ ਕੀਆ, ਨਾਨਕ ਕਰਣਾ ਜਿਨ ਕੀਆ, ਸੋਈ ਸਾਰ ਕਰੇ।
ਨਾਨਕ ਕਰਣਾ ਜਿਨ ਕੀਆ ਸੋਈ ਸਾਰ ਕਰੇ। ਹੁਕਮ ਨ ਜਾਪੀ ਖਸਮ ਕਾ ਕਿਸੈ ਵਡਾਈ ਦੇ।
ਰੈਣ ਗਵਾਈ ਸੋਇ ਕੈ ਦਿਵਸ ਗਵਾਇਆ ਖਾਏ। ਹੀਰੇ ਜੈਸਾ ਜਨਮ ਹੈ ਕੌਡੀ ਬਦਲੇ ਜਾਏ। ਰੈਣ ਗਵਾਈ ਸੋਇ ਕੈ ਦਿਵਸ ਗਵਾਇਆ ਖਾਏ। ਹੀਰੇ ਜੈਸਾ ਜਨਮ ਹੈ ਕੌਡੀ ਬਦਲੇ ਜਾਏ। ਰੈਣ ਗਵਾਈ ਸੋਇ ਕੈ।
ਨਾਮ ਨ ਜਾਣਿਆ ਰਾਮ ਕਾ,
ਨਾਮ ਨ ਜਾਣਿਆ ਰਾਮ ਕਾ,
ਨਾਮ ਨ ਜਾਣਿਆ ਰਾਮ ਕਾ,
ਨਾਮ ਨ ਜਾਣਿਆ ਰਾਮ
ਕਾ ਮੂੜੇ ਫਿਰ ਪਾਛੈ ਪਛਤਾਏ, ਫਿਰ ਪਾਛੈ ਪਛਤਾਏ।
ਰੈਣ ਗਵਾਈ
ਉਸ ਗਵਾਇਆ
ਖਾਏ।
ਓ ਹੀਰੇ ਜੈਸਾ ਜਨਮ ਹੈ ਕੌਡੀ ਬਦਲੇ ਜਾਏ। ਹੀਰੇ ਜੈਸਾ ਜਨਮ ਹੈ ਕੌਡੀ ਬਦਲੇ ਜਾਏ। ਰੈਣ ਗਵਾਈ ਸੋਇ ਕੈ। ਆਪਣ ਲੀਆ ਜੇ ਮਿਲੇ, ਆਪਣ ਲੀਆ ਜੇ ਮਿਲੇ ਤਾਂ ਸਭ ਕੋ ਪਾਗਟ ਹੋਏ। ਆਪਣ ਲੀਆ ਜੇ ਮਿਲੇ ਤਾਂ ਸਭ ਕੋ ਪਾਗਟ ਹੋਏ। ਕਰਮ ਉੱਪਰ।